ਪਟਾਕੇ ਚਲਾਉਣ ਨੂੰ ਲੈ ਕੇ ਇੱਕ ਧਿਰ ਨੇ ਦੂਸਰੀ ਧਿਰ ਉੱਪਰ ਕੀਤਾ ਹਮਲਾ, ਜੰਮ ਕੇ ਚਲਾਏ ਇੱਟਾਂ ਰੋੜੇ ਅਤੇ ਤੇਜ਼ ਧਾਰ ਹਥਿਆਰ, ਦੋ ਲੋਕ ਗੰਭੀਰ ਰੂਪ ਵਿੱਚ ਜ਼ਖਮੀ, ਸਿਵਲ ਹਸਪਤਾਲ ਵਿੱਚ ਕਰਵਾਇਆ ਗਿਆ ਭਰਤੀ। ਇੱਟਾਂ ਰੋੜੇ ਚਲਾਉਂਦੇ ਅਤੇ ਗੁੰਡਾਗਰਦੀ ਦੀ CCTV video ਆਇਆ ਸਾਹਮਣੇ, ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਦੀਵਾਲੀ ਵਾਲੇ ਰਾਤ ਪਟਾਕੇ ਚਲਾਉਣ ਨੂੰ ਲੈ ਕੇ ਫਿਰੋਜ਼ਪੁਰ ਦੇ ਦੁੱਲਚੀ ਕੇ ਰੋਡ ਵਿਖੇ ਪ੍ਰਵਾਸੀਆਂ ਵੱਲੋਂ ਜੰਮ ਕੇ ਗੁੰਡਾਗਰਦੀ ਕੀਤੀ ਗਈ। ਇੱਕ ਗੁਰਸਿੱਖ ਪਰਿਵਾਰ ਦੇ ਘਰ ਤੇ ਹੀ ਹਮਲਾ ਕਰ ਦਿੱਤਾ, ਦੋ ਲੋਕਾਂ ਨੂੰ ਜ਼ਖਮੀ ਵੀ ਕੀਤਾ ਗਿਆ। ਜਾਣਕਾਰੀ ਅਨੁਸਾਰ ਦੁੱਲਚੀ ਕੇ ਰੋਡ ਤੇ ਰਹਿਣ ਵਾਲੀ ਗੁਰਦਰਸ਼ਨ ਕੌਰ ਦੇ ਭਰਾ ਨਾਲ ਪ੍ਰਵਾਸੀਆਂ ਵੱਲੋਂ ਪਹਿਲਾਂ ਪਟਾਕੇ ਚਲਾਉਣ ਤੋਂ ਰੋਕਿਆ ਤਾਂ ਜਿਸ ਤੋਂ ਪ੍ਰਵਾਸੀਆਂ ਵੱਲੋਂ ਤੈਸ਼ ਵਿੱਚ ਆ ਗਏ ਤੇ ਗੁੰਡਾਗਰਦੀ ਕੀਤੀ ਗਈ। ਇੱਕ ਦਿਨ ਪਹਿਲਾਂ ਵੀ ਗੁੰਡਾਗਰਦੀ ਕੀਤੀ ਗਈ ਸੀ ਅਤੇ ਜਦ ਅਗਲੇ ਦਿਨ ਗੁਰਦਰਸ਼ਨ ਕੌਰ ਦਾ ਬੇਟਾ ਘਰ ਆਇਆ ਤਾਂ ਪ੍ਰਵਾਸੀਆਂ ਨੇ ਗਰੁੱਪ ਬਣਾ ਕੇ ਘਰ ਦੇ ਉੱਪਰ ਹੀ ਹਮਲਾ ਕਰ ਦਿੱਤਾ ਅਤੇ ਜੰਮ ਕੇ ਗੁੰਡਾਗਰਦੀ ਕੀਤੀ ਗਈ। ਤੇਜ਼ ਹਥਿਆਰਾਂ ਨਾਲ ਹਮਲਾ ਕੀਤਾ ਗਿਆ, ਉੱਥੇ ਹੀ ਜੰਮ ਕੇ ਇੱਟਾਂ ਰੋੜੇ ਵੀ ਘਰ ਉੱਪਰ ਵਰਸਾਏ ਗਏ। ਇਹ ਗੁੰਡਾਗਰਦੀ ਦਾ ਨਾਚ 2 ਘੰਟੇ ਲਗਾਤਾਰ ਚੱਲਦਾ ਰਿਹਾ, ਲੇਕਿਨ ਪੁਲਿਸ ਤਦ ਤੱਕ ਨਹੀਂ ਪਹੁੰਚੀ। ਕਿਸੇ ਤਰ੍ਹਾਂ ਪਰਿਵਾਰ ਨੇ ਗੁਆਂਢੀਆਂ ਦੇ ਘਰ ਟੱਪ ਕੇ ਆਪਣੀ ਜਾਨ ਬਚਾਈ। ਪ੍ਰਵਾਸੀਆਂ ਦੀ ਗੁੰਡਾਗਰਦੀ ਇੱਥੇ ਨਹੀਂ ਰੁਕੀ, ਜਦ ਪੀੜਤ ਪਰਿਵਾਰ ਦਾ ਰਿਸ਼ਤੇਦਾਰ ਝਗੜੇ ਨੂੰ ਛੁਡਾਉਣ ਵਾਸਤੇ ਆਇਆ ਤਾਂ ਪ੍ਰਵਾਸੀਆਂ ਨੇ ਉਸ ਉੱਪਰ ਵੀ ਹਮਲਾ ਕਰ ਦਿੱਤਾ, ਉਸ ਨੂੰ ਵੀ ਕੁੱਟ-ਕੁੱਟ ਕੇ ਜ਼ਖਮੀ ਕਰ ਦਿੱਤਾ, ਜਿਸ ਨੂੰ ਇਲਾਜ ਲਈ ਹਸਪਤਾਲ ਫਿਰੋਜ਼ਪੁਰ ਵਿਖੇ ਦਾਖਲ ਕਰਵਾਇਆ ਗਿਆ ਹੈ। ਰਾਤ ਕਈ ਘੰਟੇ ਗੁੰਡਾਗਰਦੀ ਹੁੰਦੀ ਰਹੀ, ਪਰ ਪੁਲਿਸ ਨਾ ਤਾਂ ਮੌਕੇ ਤੇ ਪੁੱਜੀ ਅਤੇ ਨਾ ਅਜੇ ਤੱਕ ਕਿਸੇ ਆਰੋਪੀ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਆਰੋਪੀਆਂ ਵੱਲੋਂ ਸ਼ਰੇਆਮ ਘੁੰਮ ਰਹੇ ਹਨ। ਪੰਜਾਬ ਦੇ ਇਹ ਹਾਲਾਤ ਨੇ ਕਿ ਪ੍ਰਵਾਸੀ ਬਾਹਰੋਂ ਆ ਕੇ ਗੁੰਡਾਗਰਦੀ ਕਰ ਰਹੇ ਨੇ ਅਤੇ ਪੰਜਾਬੀ ਡਰ ਕੇ ਜੀਣ ਨੂੰ ਮਜਬੂਰ ਹੋਏ ਪਏ ਨੇ। ਜ਼ਰੂਰਤ ਹੈ ਪੁਲਿਸ ਪ੍ਰਸ਼ਾਸਨ ਨੂੰ ਸਖਤੀ ਨਾਲ ਕਾਰਵਾਈ ਕਰਨ ਦੀ, ਚਾਹੇ ਕੋਈ ਵੀ ਪ੍ਰਵਾਸੀ ਹੋਵੇ ਜਾਂ ਪੰਜਾਬੀ, ਇਸ ਤਰ੍ਹਾਂ ਕਾਨੂੰਨ ਨੂੰ ਹੱਥ ਵਿੱਚ ਲਵੇ, ਪੁਲਿਸ ਪ੍ਰਸ਼ਾਸਨ ਨੂੰ ਲੋੜ ਹੈ ਉਸ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਵੀਰ ਜੀ ਦੁੱਲਚੀ ਕੇ ਰੋਡ ਦੇ ਰਹਿਣ ਵਾਲੇ ਹਾਂ।
ਹਾਂਜੀ, ਅੰਮ੍ਰਿਤਧਾਰੀ?
ਹਾਂਜੀ, ਅੰਮ੍ਰਿਤਧਾਰੀ ਪਰਿਵਾਰ ਆ।
ਹਾਂਜੀ।
ਹਾਂਜੀ, ਸਾਡੇ ਉੱਤੇ ਪ੍ਰਵਾਸੀਆਂ ਨੇ ਹਮਲਾ ਕੀਤਾ।
ਪ੍ਰਵਾਸੀ ਕੀ ਕਰਦੇ?
ਇੱਥੇ ਵੀਰ ਜੀ ਉਹ ਕਦੀ ਤਾਂ ਕੱਪੜੇ ਦੀ ਦੁਕਾਨ ਕਰ ਲੈਂਦੇ, ਕਦੀ ਕਾਸੇ ਦੀ, ਪਰ ਹੁੱਲੜਬਾਜ਼ੀ ਕਰਦੇ ਨੇ, ਹੋਰ ਕੁਝ ਨਹੀਂ ਕਰਦੇ ਇੱਥੇ ਦੁਕਾਨ ਦੇ ਵਿੱਚ ਰਹਿ ਕੇ।
ਦੀਵਾਲੀ ਦਾ ਦਿਨ ਸੀ, ਸਿਰਫ ਅਸੀਂ ਆਪਦੇ ਘਰੇ ਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਮੈਂ ਆਪਣੇ ਘਰੇ, ਮੇਰਾ ਗਲੀ ਵਿੱਚ ਮਕਾਨ ਹੈ। ਮੈਨੂੰ ਇਹਨਾਂ ਨੇ ਵੀਰ ਜੀ ਨੂੰ ਪਹਿਲਾਂ ਵੰਗਾਰਿਆ, ਥੱਲੋਂ ਇਹਨਾਂ ਗਾਲਾਂ ਕੱਢੀਆਂ ਨੇ। ਜਿਹੜੇ ਪ੍ਰਵਾਸੀ ਭਈਏ, ਮੰਡੀਰ ਕਾਫੀ ਪਾ ਕੇ ਬੈਠਾ ਸੀਗਾ ਪੁਨੀਤ ਕੁਮਾਰ, ਇਹਨੇ ਮੰਡੀਰ ਪਾਈ ਸੀ। ਇਹਨਾਂ ਨੇ ਉੱਤੋਂ ਵੀਰ ਤੀਜੀ ਮੰਜ਼ਲ ਦੇ ਉੱਤੇ ਪਟਾਕੇ ਆਪਣੇ ਬੱਚਿਆਂ ਨਾਲ ਚਲਾ ਰਿਹਾ ਸੀ, ਉਹਨੇ ਇੱਕ ਤੋਂ ਦੋ ਪਟਾਕੇ ਚਲਾਏ, ਉਹਨੇ ਵੱਧ ਨਹੀਂ ਚਲਾਏ। ਉਦੋਂ ਹੀ ਇਹਨਾਂ ਨੇ ਆਵਾਜ਼ਾਂ ਮਾਰਨੀਆਂ ਸ਼ੁਰੂ ਕਰਤੀਆਂ ਕਿ ਤੂੰ ਹਟਣਾ ਜਾਂ ਅਸੀਂ ਤੈਨੂੰ ਢਾਈਏ। ਵੀਰ ਜੀ ਕੁਝ ਨਹੀਂ ਬੋਲੇ। ਦੂਜੀ ਵਾਰੀ ਇਹ ਫਿਰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਉਦੋਂ ਵੀਰ ਜੀ ਉੱਪਰੋਂ ਨੀਚੇ ਆਏ ਨੇ ਗੱਲ ਕਰਨ ਵਾਸਤੇ, ਪਰ ਜਿਵੇਂ ਹੀ ਉਹਨਾਂ ਗੇਟ ਖੋਲ੍ਹਿਆ, ਇਹ 15 ਤੋਂ 20 ਮੁੰਡੇ ਉਹਦੇ ਗਲ ਪੈ ਗਏ ਨੇ। ਇਹਨਾਂ ਨੇ ਉਹਨੂੰ ਬਾਹਰ ਖਿੱਚ ਲਿਆ ਵਾ। ਬਾਹਰ ਖਿੱਚ ਕੇ ਇਹਨਾਂ ਨੇ ਉਹਦੇ ਨਾਲ ਧੱਕਾ ਮੁੱਕੀ ਕੀਤੀ ਹੈ, ਪਰ ਉਹ ਫਿਰ ਵੀ ਆਪਦਾ ਬਚਾਅ ਕਰਕੇ ਉਹ ਭੱਜ ਗਿਆ। ਉਹਦੀ ਦਸਤਾਰ ਤੱਕ ਇਹਨਾਂ ਨੇ ਲਾਹੀ ਆ, ਉਹਨੂੰ ਸੱਟਾਂ ਮਾਰੀਆਂ। ਉਹ ਉਸ ਤੋਂ ਬਾਅਦ ਹਸਪੀਟਲ ਚਲਾ ਗਿਆ ਹੈ, ਥਾਣੇ ਚਲਾ ਗਿਆ ਹੈ। ਉਸ ਤੋਂ ਬਾਅਦ ਮੈਂ ਆਈ ਹਾਂ, ਮੈਨੂੰ ਕਿਸੇ ਨੇ ਕਿਹਾ ਵੀ ਤੇਰੇ ਭਰਾਵਾਂ ਦੇ ਗੋਲੀਆਂ ਮਾਰ ਗਏ ਨੇ। ਮੈਂ ਇੱਧਰ ਆਈ ਹਾਂ, ਆਣ ਕੇ ਮੈਂ ਦੇਖਿਆ ਵਾ ਕਿ ਮੇਰੇ ਭਰਾ ਅਣੀ ਹੈ ਨਹੀਂ ਸੀ, ਉਹ ਚਲੇ ਗਿਆ ਸੀ। ਫਿਰ ਇਹਨਾਂ ਦੀ ਇੱਕ ਐਕਟਿਵਾ ਖੜੀ ਸੀ ਪੁਨੀਤ ਕੁਮਾਰ ਦੀ, ਜਿਨੇ ਸਾਰੀ ਇਹ ਹੁੱਲੜਬਾਜੀ ਕਰਵਾਈ ਹੈ, ਮੁੰਡੇ ਗਲ ਪਵਾਏ ਨੇ। ਇਹਦੀ ਐਕਟਿਵਾ ਖੜੀ ਸੀ, ਉਹ ਚੁੱਕ ਕੇ ਅਸੀਂ ਅੰਦਰ ਕੀਤੀ ਸੀ ਕਿ ਜਦੋਂ ਇਹ ਆਏਗਾ ਅਸੀਂ ਇਹਦੇ ਨਾਲ ਗੱਲ ਕਰਾਂਗੇ, ਪਰ ਇਹ ਨਹੀਂ ਆਇਆ। ਇਹ ਅਸੀਂ ਐਕਟਿਵਾ ਅੰਦਰ ਕੀਤੀ, ਇਹ 25 ਤੋਂ 30 ਮੁੰਡੇ ਲੈ ਕੇ ਸਾਡੇ ਆ ਕੇ ਗਲ ਪੈ ਗਏ। ਸਾਰੇ ਪਰਿਵਾਰ ਦੇ ਮਗਰੋਂ ਪੈ ਗਏ, ਬੰਦੇ ਸਾਡੇ ਕੋਈ ਘਰ ਨਹੀਂ ਸੀ। ਬੱਚੇ ਮੇਰੇ ਤੇ ਵੀ ਵਾਰ ਹੋਏ ਨੇ, ਮੇਰੇ ਤੇ ਕੀਤੇ ਨੇ, ਮਹੱਲੇ ਵਾਲਿਆਂ ਨੇ ਮੇਰੀ ਜਾਨ ਜਿਹੜੀ ਹੈ ਉਹ ਬਚਾਈ ਹੈ।
ਭੰਨ ਤੋੜ ਵੀ ਕੀਤੀ?
ਬਹੁਤ ਜ਼ਿਆਦਾ ਭੰਨ ਤੋੜ ਵੀ ਸਰ, ਤੁਸੀਂ ਦੇਖੋ ਜਾ ਕੇ ਮਕਾਨ ਹੁੰਦਾ, ਨਵਾਂ ਮਕਾਨ ਹੈ, ਹਜੇ ਸਾਲ ਸਾਨੂੰ ਬਣਾਏ ਨੂੰ ਨਹੀਂ ਹੋਇਆ। ਇਹਨਾਂ ਨੇ ਉਹ ਜਾ ਕੇ ਤੁਸੀਂ ਗੇਟ ਦੀ ਵੀਡੀਓ ਬਣਾਓ, ਗੇਟ ਜਾ ਕੇ ਦੇਖੋ ਇਹਨਾਂ ਨੇ ਕਿਵੇਂ ਭੰਨਿਆ। ਬੱਚੇ ਅਸੀਂ ਗਵਾਂਢੀਆਂ ਘਰੇ ਟਪਾ ਕੇ ਬਚਾਏ ਨੇ। ਇਹਨਾਂ ਰੋੜੇ ਕਾਫੀ ਚਲਾਏ ਨੇ, ਥੱਲੇ ਉੱਪਰਲੀ ਮੰਜ਼ਲ ਤੱਕ ਇਹਨਾਂ ਰੋੜੇ ਚਲਾਏ ਨੇ।
ਸ਼ਰੇਆਮ ਗੁੰਡਾਗਰਦੀ।
ਸ਼ਰੇਆਮ ਗੁੰਡਾਗਰਦੀ ਸ਼ਰੇਆਮ ਕੀਤੀ ਆ ਵੀਰ ਜੀ।
ਬੇਅਦਬੀ ਕੀਤੀ।
ਹਾਂਜੀ, ਸ਼ਰੇਆਮ ਇਹਨਾਂ ਗੁੰਡਾਗਰਦੀ ਕੀਤੀ। ਮੇਰੇ ਬੱਚੇ ਤੇ ਵਾਰ ਹੋਏ ਨੇ, ਮੇਰੇ ਤੇ ਕੀਤੇ ਨੇ, ਮੇਰਾ ਸ਼੍ਰੀ ਸਾਹਿਬ ਇਹਨਾਂ ਨੇ ਉਹਦੇ ਤੇ ਵਾਰ ਕੀਤਾ ਹੈ, ਮੇਰੀ ਦਸਤਾਰ ਲੱਥੀ ਹੈ, ਸਾਰਾ ਕੁਝ ਹੋਇਆ ਵੀਰ, ਮੇਰੇ ਭਰਾ ਦੀ ਦਸਤਾਰ ਲੱਥੀ ਹੈ।
ਹੁਣ ਕਾਰਵਾਈ ਇਹਨਾਂ ਤੇ ਪੱਕਾ ਹੋਣੀ ਚਾਹੀਦੀ।
ਹਾਂਜੀ, ਪੂਰੀ ਕਾਰਵਾਈ। 3 ਦਿਨ ਅੱਜ ਹੋ ਗਏ ਨੇ। ਪਹਿਲਾਂ ਤਾਂ ਮੇਰੇ ਫਾਦਰ ਨੂੰ ਇੱਥੇ ਐਡਮਿਟ ਨਹੀਂ ਕਰਦੇ ਸੀ ਕਿਸੇ ਵੀ ਤਰ੍ਹਾਂ। ਅਸੀਂ ਪਰਸੋਂ ਵੀ ਲੈ ਕੇ ਐਡਮਿਟ ਨਹੀਂ ਹੋਏ, ਕੱਲ ਨਹੀਂ ਹੋਏ, ਅੱਜ ਅਸੀਂ ਕਿਸੇ ਦਾ ਐਡਮਿਟ ਕਰਵਾਇਆ ਹੈ। ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ, ਕੋਈ ਵੀਰ ਉਹਨਾਂ ਤੇ ਪਰਚਾ ਨਹੀਂ ਕਟੀਚਾ, ਅਜੇ ਤੱਕ ਉਹ ਕੋਈ ਅਰੈਸਟ ਨਹੀਂ ਹੋਏ। ਉਹ ਸ਼ਰੇਆਮ ਉਵੇਂ ਹੀ ਦੁਕਾਨ ਤੇ ਆਇਆ। ਤੁਸੀਂ ਉਹਦੇ ਕੈਮਰੇ ਦੀ ਵੀਡੀਓ ਕਢਾ ਕੇ ਵੇਖੋ, ਉਹ ਸਵੇਰੇ ਵੀ ਆਇਆ, ਉਹ ਕੱਲ ਵੀ ਆਇਆ, ਉਹ ਸ਼ਰੇਆਮ ਆ ਰਿਹਾ ਵਾ। ਉਹ ਸਾਨੂੰ ਧਮਕੀਆਂ ਦੇ ਰਿਹਾ ਵਾ ਵੀ ਮੈਂ ਕਾਂਗਰਸ ਦਾ ਖਾਸ ਬੰਦਾ ਵਾਂ। ਬਸ ਉਹ ਇੱਕੋ ਹੀ ਸਾਨੂੰ ਧਮਕੀ ਦੇ ਰਿਹਾ ਵੀ ਮੈਂ ਪਿੰਕੀ ਦਾ, ਮੈਂ ਕਾਂਗਰਸ ਦਾ ਖਾਸ ਬੰਦਾ ਵਾਂ।
ਅੱਛਾ, ਮੇਰੇ ਤੇ ਕਾਰਵਾਈ ਨਹੀਂ ਹੋ
ਹਾਂ, ਮੇਰੇ ਤੇ ਕੋਈ ਕਾਰਵਾਈ ਨਹੀਂ ਹੋ ਸਕਦੀ, ਕੋਈ ਤੁਹਾਡੀ ਹਸਪੀਟਲ 'ਚ ਕੋਈ ਸੁਣਵਾਈ ਨਹੀਂ ਹੋਏਗੀ, ਕੋਈ ਕਾਰਵਾਈ ਨਹੀਂ ਹੋਏਗੀ। ਮੈਨੂੰ ਇਹੀ ਧਮਕੀਆਂ ਦੇ ਰਹੇ ਨੇ। ਪਰ ਵੀਰ, ਸਾਨੂੰ ਕਾਰਵਾਈ ਹੋਣੀ ਚਾਹੀਦੀ, ਇਹਨਾਂ ਦੇ ਪਰਚੇ ਹੋਣੇ ਚਾਹੀਦੇ ਨੇ, ਇਹ ਅਰੈਸਟ ਹੋਣੇ ਚਾਹੀਦੇ ਨੇ।
ਠੀਕ ਹੈ, ਸਾਫ
ਹਾਂਜੀ, ਸਾਡੀ ਇਹੋ ਮੰਗ ਹੈ ਵੀ ਅਰੈਸਟ ਹੋਣ, ਜਲਦੀ ਤੋਂ ਜਲਦੀ ਇਹਨਾਂ ਤੇ ਪਰਚਾ ਕੱਟਿਆ ਜਾਵੇ, ਅਰੈਸਟ ਕੀਤੇ ਜਾਣ। ਸਾਡੀ ਸੁਣਵਾਈ ਹੋ ਹੀ ਨਹੀਂ ਰਹੀ। ਕੋਈ ਸਾਡੇ ਕੋਲ ਅਜੇ ਤੱਕ ਮੁਲਾਜ਼ਮ ਨਹੀਂ ਪਹੁੰਚਿਆ ਵੀਰੇ, ਕੋਈ ਨਹੀਂ ਪਹੁੰਚਿਆ।
ਇਹ ਤੁਹਾਡਾ?
ਗੁਰਮੇਲ ਸਿੰਘ।
ਹਾਂਜੀ।
ਗੁਰਮੇਲ ਸਿੰਘ।
ਹਾਂਜੀ, ਜਿਹੜਾ ਤੁਹਾਡੇ ਝਗੜਾ ਹੋਇਆ, ਕੀ ਕਾਰਨ ਹੋ ਗਿਆ ਸੀਗਾ ਜਿਹੜਾ?
ਇੱਕ ਪਟਾਕੇ ਤੋਂ ਹੋਇਆ।
ਪਟਾਕੇ ਤੋਂ ਲੈ ਕੇ?
ਹਾਂ।
ਤੁਹਾਡੇ ਤੇ ਕਿਸ ਤਰ੍ਹਾਂ ਹਮਲਾ ਕੀਤਾ?
ਰੋੜੇ, ਇੱਟਾਂ ਰੋੜੇ, ਕਿਰਪਾਨਾਂ।
ਤੁਸੀਂ ਕਿਵੇਂ ਗਏ ਸੀ ਉੱਥੇ?
ਅਸੀਂ ਛਡਾਉਣ ਗਏ ਹਾਂ, ਮੈਂ ਆਪਦੇ ਭਰਾ ਮੇਰਾ ਮੁੰਡੇ ਨੂੰ ਛਡਾਉਣ ਗਿਆ।
ਕੁੱਟਮਾਰ ਕਰ ਰਹੇ ਸੀ?
ਕੁੱਟਮਾਰ ਕਰਦੇ।
ਛੁਡਾਉਣ ਗਏ, ਤੁਹਾਡੇ ਤੇ ਕੀ ਮਾਰਿਆ ਇਹਨਾਂ ਨੇ?
ਇਹਨਾਂ ਕਿਰਪਾਨ ਮਾਰੀ।
ਸ਼ਰੇਆਮ ਗੁੰਡਾਗਰਦੀ ਹੋਈ ਕਿਸ ਤਰ੍ਹਾਂ?
ਹਾਂ, ਜ਼ੋਰ ਜ਼ੋਰ ਕਰ ਕਰ ਹੋਈ।
ਹੈਂ? ਹੁਣ ਕਾਰਵਾਈ ਦੀ ਮੰਗ ਹੋਣੀ ਚਾਹੀਦੀ ਹੈ ਇਹਨਾਂ ਦੇ।
ਹੁਣ ਜ਼ਰੂਰ ਹੋਣੀ ਚਾਹੀਦੀ।
ਕੀ ਨਾਮ ਤੁਹਾਡਾ?
ਗੁਰਬਚਨ ਕੌਰ।
ਹਾਂਜੀ, ਕਿੱਥੇ ਰਹਿੰਦੇ ਤੁਸੀਂ?
ਅਸੀਂ ਜੀ ਉੱਥੇ ਦੁੱਚੀ ਕਰੋੜ।
ਉੱਚੀ ਕਰੋੜ ਤੇ। ਇਹ ਕੀ ਗੱਲਬਾਤ ਹੋਈ ਜਿਹੜਾ ਝਗੜਾ ਹੋਇਆ?
ਇਹ ਜੀ ਉਹ ਪਹਿਲੇ ਇੱਕ ਦਿਨ ਸੀਗਾ, ਪਹਿਲੇ ਦਿਨ ਵੀ ਇਹਨਾਂ ਨੇ ਰਾਤ ਦੇ 12-1 ਵਜੇ ਤਾਈਂ ਬੜੀ ਗੁੰਡਾਗਰਦੀ ਕੀਤੀ, ਲਲਕ ਲੁਲਕੇ ਮਾਰਦੇ ਰਹੇ ਆ। ਮੇਰੇ ਬੱਚੇ ਹੈ ਨਹੀਂ ਸੀਗੇ ਉਦੋਂ। ਮੇਰੇ ਬੱਚੇ ਆਉਂਦੇ ਗਏ ਆ, ਘਰ ਵੜਦਾ ਹੈਗਾ ਮੁੰਡਾ, ਇਹਨਾਂ ਨੇ ਬਾਹਰੋਂ ਉਹਨੂੰ ਲਲਕਰੇ ਸ਼ੁਰੂ ਕਰਤੇ ਆ ਤੇ ਉਹ ਮੁੜ ਕੇ ਉਹਨੂੰ ਸੱਦਦੇ ਰਹੇ ਥੱਲੇ। ਉਹ ਥੱਲੇ ਗੱਲ ਕਰਨ ਵਾਸਤੇ ਆਇਆ ਤੇ ਇਹਨਾਂ ਨੇ, ਸਾਨੂੰ ਪਤਾ ਹੀ ਨਹੀਂ ਲੱਗਾ ਸਾਨੂੰ ਕੀ ਹਮਲਾ ਕਰਤਾ ਹੈ, ਸਾਡੇ ਗਲ ਪੈ ਗਏ ਸਾਰੇ ਪਰਿਵਾਰ ਦੇ। ਮੇਰੇ ਮੁੰਡੇ ਨੂੰ ਖਿੱਚ ਕੇ ਗੇਟ 'ਚ ਬਾਹਰ ਲੈ ਗਏ।
ਅੰਮ੍ਰਿਤਧਾਰੀ?
ਹਾਂਜੀ, ਨਹੀਂ ਜੀ, ਨਹੀਂ ਜੀ।
ਅੱਛਾ, ਉਹ ਨਹੀਂ ਕਾਰ ਬੰਦ।
ਦਸਤਾਰ ਬੰਦ ਹੈ। ਹਾਂਜੀ, ਉਹ ਤਾਂ ਦਸਤਾਰ ਬੰਦ ਆ, ਉਂਝ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਹੈ।
ਉਹਨਾਂ ਨਾਲ ਕੁੱਟਮਾਰ ਕੀਤੀ?
ਹਾਂਜੀ।
ਹੋਰ ਕਿਹਦੇ ਨਾਲ ਹੋਈ ਕੁੱਟਮਾਰ?
ਹੋਰ ਜੀ ਸਾਰਿਆਂ ਨਾਲ ਹੀ। ਅਸੀਂ ਤੀਜੀ ਮੰਜ਼ਿਲ ਟੱਪ ਕੇ ਹੀ ਕਿਸੇ ਦੇ ਘਰੇ ਜਾ ਕੇ ਰਾਤ ਕੱਟੀ ਹੈ। ਹਾਂਜੀ।
ਕੌਣ ਨੇ ਜਿਹੜੇ ਹਮਲਾ ਕਰਨ ਵਾਲੇ?
ਇਹ ਜੀ ਭਈਏ ਆ।
ਪ੍ਰਵਾਸੀ ਨੇ?
ਹਾਂਜੀ, ਇਹ ਉਧਰੋਂ ਦੂਜਾ ਇਹਨਾਂ ਦੀ ਸਿਰਫ ਦੁਕਾਨ ਹੈ ਇੱਥੇ, ਇਹਨਾਂ ਦਾ ਤਾਂ ਬਸ ਗੁੰਡਾਗਰਦੀ ਵਾਸਤੇ, ਹੋਰ ਕੁਛ ਇਹਨਾਂ ਦਾ ਹੈ ਹੀ ਨਹੀਂ। ਜਦੋਂ ਮੇਰੇ ਮੁੰਡੇ ਆਉਂਦੇ, ਇਹਨਾਂ ਦਾ ਦੂਜਾ ਤੀਜਾ ਵੀ ਉਦੋਂ ਗਲ ਪੈਂਦੇ। ਵੀ ਮੈਨੂੰ ਕਹਿੰਦੇ ਸੀ ਥਾਂ ਦੇ ਦੇ, ਥਾਂ ਮੰਗਦੇ ਸੀਗੇ। ਮੈਂ ਕਿਹਾ ਵੀ ਅਸੀਂ ਗਰੀਬ ਆਦਮੀ, ਮੈਂ ਮਸਾਂ ਬਣਾਈ, ਮੈਂ ਥਾਂ ਨਹੀਂ ਵੇਚਣੀ। ਉੱਥੋਂ ਇਹਨਾਂ ਨੇ ਖਿੰਚਕ ਕਰਦੇ ਕਰਦੇ ਕਦੇ ਸਾਡੇ ਤੇ ਕੋਈ ਇਲਜ਼ਾਮ ਲਾ ਦਿੰਦੇ, ਕਦੇ ਕੋਈ ਲਾ ਲੈਂਦੇ। ਤੇ ਅੱਦਨ ਤਾਂ ਕੁਦਰਤ ਰੱਬ ਦੀ, ਮੁੰਡਾ ਬਾਹਰ ਨਿਕਲ ਗਿਆ, ਨਹੀਂ ਤਾਂ ਇਹਨਾਂ ਨੇ ਮੇਰਾ ਮੁੰਡਾ ਅੰਦਰੇ ਮਾਰ ਦੇਣਾ ਸੀ ਸਰ ਜੀ। ਰਾਤ ਦਾ ਟਾਈਮ ਸੀਗਾ, ਕੋਈ ਦੇ ਨਹੀਂ ਰਿਹਾ ਸੀ ਉਸ ਵੇਲੇ ਤਾਂ, ਆਵਾਜ਼ ਵੀ ਨਹੀਂ ਕੋਈ ਦੇ ਰਿਹਾ ਸੀ। ਮੈਂ ਆਪਦੀ ਨੂੰਹ ਲੈ ਕੇ ਤਿੰਨ ਕੰਧਾਂ ਟੱਪ ਗਈ ਤੇ ਉੱਥੇ ਜਾ ਕੇ।
ਤੁਹਾਡੀ ਲੜਕੀ ਨਾਲ ਵੀ ਕੁੱਟਮਾਰ ਹੋਈ ਹੈ?
ਹਾਂਜੀ, ਇਹ ਆਉਂਦੇ ਪਏ ਸੀ ਆਪਦੇ ਘਰ ਵੱਲੋਂ, ਗੁੜੀਆ ਮੇਰੀ ਪਿਛਲੀ ਗਲੀ 'ਚ ਆ। ਜਦੋਂ ਇਹਨਾਂ ਨੂੰ ਕਿਸੇ ਨੇ ਸੁਨੇਹਾ ਦਿੱਤਾ ਵੀ ਤੁਹਾਡੇ ਘਰੇ ਲੜਾਈ ਹੋ ਗਈ, ਤੇਰੇ ਭਰਾਵਾਂ ਦੇ ਗਲ ਪੈ ਗਿਆ, ਮੇਰੇ ਮੁੰਡੇ ਦੀ ਦਸਤਾਰ ਲਾਹ ਲਈ। ਉਹ ਫਿਰ ਇਹ ਲੜਕੀ ਉਧਰੋਂ ਤੁਰੇ ਆਉਂਦੇ ਸੀ ਇਹ ਤਿੰਨੇ ਜਣੇ। ਮੇਰੇ ਘਰ ਵਾਲਾ ਵੀ ਤੁਰਿਆ ਆਉਂਦਾ ਸੀ, ਇਹ ਵੀ ਤੁਰੇ ਆਉਂਦੇ ਸੀ, ਦੋਹਤਾ ਮੇਰਾ ਏਦਾਂ ਵੀ ਤੁਰਿਆ ਆਉਂਦਾ ਸੀ। ਇਹਨਾਂ ਦੇ ਫਿਰ ਗਲ ਪੈ ਗਏ। ਉਹ ਰਾਹ 'ਚ ਹੀ ਇਹਨਾਂ ਨੂੰ ਪਹਿਲਾਂ ਬਾਹਰੋਂ ਹੀ ਉਹਨਾਂ ਦੇ ਗਲ ਪੈ ਗਏ, ਜਿਵੇਂ ਗੇਟ ਤੋਂ ਬਾਹਰ।
ਇਹ ਲੜਕੀ ਦੇ ਜਿਹੜੇ ਆਪਣੇ ਕੇਸਾਂ ਦੀ ਬੇਅਦਬੀ ਹੋਈ ਹੈ?
ਹਾਂਜੀ, ਜਦੋਂ ਫਿਰ ਤੁਹਾਨੂੰ ਦਸਤਾਰ ਲਹਿ ਗਈ, ਸਾਰਾ ਕੁਝ ਹੀ ਹੋ ਗਿਆ ਸਰ ਜੀ।
ਕੇਸਾਂ ਦੀ ਬੇਅਦਬੀ ਹੋਈ ਹੈ, ਮਤਲਬ ਸਿਰਫ ਆਪਣੇ ਸ੍ਰੀ ਸਾਹਿਬ ਹੀ?
ਸ੍ਰੀ ਸਾਹਿਬ ਟੁੱਟਿਆ, ਪਤਾ ਹੀ ਨਹੀਂ ਲੱਗਾ ਸਰ ਜੀ ਸਾਨੂੰ ਤਾਂ। ਬੰਦੇ ਬਹੁਤ ਜ਼ਿਆਦਾ ਸੀ, ਕੀ ਹੋ ਗਿਆ ਤੇ ਕੀ ਨਹੀਂ ਹੋਇਆ, ਸਾਨੂੰ ਕੁਝ ਪਤਾ ਨਹੀਂ ਲੱਗਾ।
ਹੁਣ ਕਾਰਵਾਈ ਦੀ ਕਿੱਦਾਂ ਦੀ ਮੰਗ? ਕਾਰਵਾਈ ਇਹ ਜੀ ਕੀਤੀ ਨਹੀਂ ਪੁਲਿਸ ਨੇ? ਹੋਣੀ ਚਾਹੀਦੀ ਕਾਰਵਾਈ?
ਤੁਸੀਂ ਵੇਖੋ। ਚਾਹੀਦੀ ਹੈ ਜੀ ਇਨਸਾਫੀ ਤਾਂ ਫਿਰ ਗਰੀਬਾਂ ਦਾ ਤਾਂ ਸੁਣਨੀ ਹੈ ਇਨਸਾਫੀ।
ਘਰ ਵਾਲੇ ਤੁਹਾਡੇ ਤੇ ਹਮਲਾ ਕੀਤਾ?
ਹਾਂਜੀ।
ਕੀ ਮਾਰਿਆ ਇਹਨਾਂ ਨੇ ਕਾਪੇ?
ਉਹ ਸਰ ਜੀ ਉਹਨਾਂ ਕੋਲੇ ਡਾਂਗਾ ਸੋਟੇ ਸੀ, ਕਿਰਪਾਨਾਂ ਸੀ, ਵਿੱਚ ਸਾਰਾ ਕੁਝ ਸੀ, ਰੋੜੇ ਵੀ ਸੀ। ਹੁਣ ਆਪਾਂ ਨੂੰ।